ਹੈਲੋ, ਸਤਿ ਸ਼੍ਰੀ ਅਕਾਲ ਫਰੈਂਡ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਤੇ ਤੋਰੀ ਮੂਹੇ ਦੇ ਟਾਂਕੇ ਖੁੱਲ ਗਏ ਆ ਜੀ, ਤੇ ਤੋਰੀ ਸਾਡਾ ਕੇਲੇ ਖਾਈ ਜਾਂਦਾ ਕਿਉਂਕਿ ਇਹਨੇ ਦਵਾਈ ਲੈਣੀ ਆ। ਤੇ ਮੈਂ ਤੌਲੀਆ ਤਾਂ ਲੈਤਾ, ਮੇਰੇ ਅੱਧੀ ਬਾਂਹ ਦੇ ਕੱਪੜੇ ਪਾਏ ਆ, ਮੈਨੂੰ ਸੰਗ ਲੱਗਦੀ ਆ ਫਰੈਂਡ। ਮੂੰਹ ਮੇਰਾ ਗੋਰਾ ਹੋ ਗਿਆ ਤੇ ਇਹਦਾ ਮੂੰਹ ਕਮਜ਼ੋਰਾ ਹੋ ਗਿਆ। ਬੋਲ। ਉਹਨੇ ਬੋਲਣਾ ਨਹੀਂ ਫਰੈਂਡ ਕੁਝ, ਤੇ ਮੈਂ ਬੋਲਣੋਂ ਹਟਣਾ ਨਹੀਂ। ਤੁਸੀਂ ਸਾਰੇ ਜਾਣੇ ਕਮੈਂਟਾਂ ਜ਼ਰੂਰ ਦੱਸਿਓ ਵੀ Kirna ਗੋਰੀ ਹੋ ਗਈ ਕਿ ਨਹੀਂ। ਇੱਕ ਕਰੀਮ ਜੀ ਭੇਜੀ ਆ ਕਿਸੇ ਭੈਣ ਨੇ ਬਾਹਰੋਂ, ਜਿਨ੍ਹਾਂ ਦੀ ਮੈਂ ਪ੍ਰਮੋਸ਼ਨ ਜੀ ਕੀਤੀ ਸੀਗੀ। ਧੌਣ ਕਾਲੀ ਆ ਤੇ ਮੂੰਹ ਗੋਰਾ, ਇਹ ਕੋਈ ਗੱਲ ਬਣਦੀ ਆ? ਬੈਠੇ ਆ, ਜੇ ਚਾਹ ਪਾਣੀ ਪੀਣਾ ਤਾਂ ਭਾਈ ਤੁਸੀਂ ਵੀ ਆ ਸਕਦੇ ਹੋ, ਚਾਹ ਪੀ ਸਕਦੇ ਹੋ। ਮੇਰੀ ਚਾਹ ਦੇਵੇ ਮੇਰੀ। ਤੇ ਹੁਣ ਕੰਮ ਵੀ ਇਹੀ ਕਰਾਊਗਾ ਫਰੈਂਡ, ਝਾੜੂ ਇਹ ਮਾਰੂਗਾ, ਪੋਚੇ ਮੈਂ ਲਾ ਦੂੰਗੀ, ਤੇ ਕੰਮ ਕਰਾ ਦਿੰਦਾ ਹੁੰਦਾ, ਕਿਉਂਕਿ ਹੁਣ ਸਾਡੇ ਮੈਂ ਤਾਂ ਇਕੱਲੀ ਤੋਂ ਹੁੰਦਾ ਨਹੀਂ ਇੰਨਾ, ਮੈਂ ਤਾਂ ਵੀਡੀਓ ਜੋਗਰੀ ਆ, ਤੁਹਾਨੂੰ ਪਤਾ ਹੀ ਆ। ਉਹ ਤੂੰ ਖਾ ਲਾ ਓਏ, ਖਾ ਲਾ ਕੇਲੇ, ਉਹਨਾਂ ਨੂੰ ਹੋਰ ਪੁੱਛਦਾ। ਹੱਥ ਕਾਲੇ ਆ, ਮੂੰਹ ਗੋਰਾ, ਮੂੰਹ ਮਰ ਜਾ।
ਸੁੱਕ ਸੁੱਕ ਗਿਆ ਨਾ।
ਤੇ ਮੂੰਹ ਸੁੱਕ ਗਿਆ ਕਹਿੰਦਾ ਮੇਰਾ। ਮੈਂ ਕਿਹਾ ਭਾਈ ਚੰਗੀ ਗੱਲ ਆ। ਚਾਹ ਸਵਾਦ ਆ ਫਰੈਂਡ, ਜੇ ਤੁਸੀਂ ਪੀਣੀ ਆ ਤਾਂ ਦੱਸ ਦਿਓ।
ਆ ਬਣਾਈ ਆ।
ਕੁੱਡਰ ਦੇ ਪੋਚੇ ਵਰਗੀ ਆ, ਕੁੱਡਰ ਦੇ ਪੋਚੇ ਵਰਗੀ ਫਰੈਂਡ। ਉੱਚੀ ਮੈਂ ਤਾਂ ਨਹੀਂ ਬੋਲਣਾ, ਇਹ ਕਹਿੰਦਾ ਮੇਰੇ ਕੰਨ 'ਚ ਵੱਜਦੀ ਆ, ਗੂੰਜ ਵੱਜਦੀ ਆ, ਕਹਿੰਦਾ ਗੂੰਜ ਗੂੰਜ ਹੁੰਦੀ ਆ, ਕਹਿੰਦਾ ਗੂੰਜ ਗੂੰਜ। ਐਂ ਕਰੀ ਜਾਂਦਾ ਫਰੈਂਡ, ਦੇਖ ਲਾ। ਉਹ ਆਹੀ ਹਾਲ ਆ ਸਾਡੇ ਘਰ ਦਾ। ਸਾਡਾ ਘਰ 'ਚ ਹੁਣ ਸਫਾਈ ਆਣੀ, ਤੁਸੀਂ ਬੰਦਕ ਨੂੰ ਦੇਖੋ ਫਰੈਂਡ, ਸਾਫ ਸੁਥਰਾ ਘਰ ਹੁਣ ਬਣਾ ਦਿੰਦੇ ਹਾਂ ਅਸੀਂ। ਦੇਖ ਅੰਨਾ, ਜਿਹੜੇ ਹੱਥ ਨਾਲ ਜਿਹੜੇ ਹੱਥ ਆਪਰੇਸ਼ਨ ਹੋਇਆ ਉਹੀ ਹੱਥ ਉਹ ਕਰਦਾ, ਲੱਛਣ ਕਰਦਾਗਾ। ਹਾਂ, ਗੁੰਗਾ ਜੀ ਇਹ।
ਤੇ ਕੱਲ੍ਹ ਸਾਡੇ ਨਾਲ ਗੱਲ ਕੀਤੀ ਸੀ, ਕਿਹੜਾ ਸੀ ਪਿੰਡ? ਕੱਲ੍ਹ ਉਹ ਭੈਣ ਨੇ ਕਿੱਥੋਂ ਗੱਲ ਕੀਤੀ ਸੀ?
ਇਟਲੀ।
ਫਰੈਂਡ, ਕੱਲ੍ਹ ਇਟਲੀ ਤੋਂ ਫੋਨ ਆਇਆ ਸੀ ਮੈਨੂੰ, ਇਟਲੀ ਤੋਂ ਦੋ ਆਏ ਸੀ, ਦੋ। ਇੱਕ ਤਾਂ ਲੈਬ 'ਚ ਆਇਆ ਸੀ ਮੁੰਡਾ ਇਟਲੀ ਤੋਂ, ਤੇ ਇੱਕ ਭੈਣ ਨੇ। ਉਹ ਭੈਣ ਤਾਂ ਇੰਨਾ ਖੁਸ਼ ਹੋਈ ਇਟਲੀ ਵਾਲੀ, ਉਹ ਤਾਂ ਕਹਿੰਦੀ ਮੈਨੂੰ ਤਾਂ ਯਕੀਨ ਹੀ ਨਹੀਂ ਵੀ ਮੈਂ Kirna ਨਾਲ ਗੱਲ ਕਰੀ ਕਰੀ ਜਾਂਦੀ ਆ ਵਿਚਾਰੀ। ਬਾਹਲਾ ਕਰੇ ਫਰੈਂਡ ਉਹ। ਮੈਂ ਕਿਹਾ ਲੈ ਦੱਸ, ਮੈਂ ਕਿਹਾ ਭੈਣਾ ਫੇਰ ਕੀ ਹੋ ਗਿਆ, ਮੈਂ ਕਿਹਾ Kirna ਹੀ ਆ, ਮੈਂ ਕਿਹਾ ਫੇਰ ਕਿੱਡੀ ਕੁ ਗੱਲ ਆ। ਤੇ ਘੱਟ ਹੱਸਿਆ ਕਰ ਵੇ, ਜਬਾੜੇ ਹਿਲਦੇ ਤੇਰੇ ਹੱਸਦੇ ਦੇ। ਫਰੈਂਡ, ਚਾਹ ਪੀਂਦਾ ਇਹ, ਚਾਹ ਪੀਂਦਾ। ਮੈਂ ਦੋ ਵਾਰੀ ਚਾਹ ਪੀਂਦੀ ਆ ਬਸ, ਸੁਬਾਹ ਤੇ ਸ਼ਾਮ। ਇੰਨਾ ਕੁ ਮਿੱਠਾ ਪਾਇਆ ਕਰ ਤੂੰ ਤਾਂ। ਕੱਲ੍ਹ ਤਾਂ ਬਾਹਲੀ ਹੀ ਮਿੱਠੇ ਵਾਲੀ ਚਾਹ ਸੀਗੀ। ਉਹ ਵੀ ਸਾਡੇ ਐਲ ਸੀ ਡੀ ਇੱਥੇ ਲਾਤੀ ਫਰੈਂਡ, ਇੱਕ ਛੋਟੀ ਛੋਟੀ ਵਾਲੀ ਬਾਹਰ ਲਾਤੀ, ਵੱਡੀ ਵਾਲੀ ਅੰਦਰ ਲਾਤੀ। ਉਹ 'ਚ ਅਸੀਂ ਬਲੌਗ ਦੇਖਦੇ ਹੁੰਦੇ ਆ। ਤੇ ਛੋਟੀ ਆ ਸਕੂਲੋਂ ਆਉਂਦੀ ਆ ਜਦੋਂ ਕੁੜੀ, ਤੇ ਇਹ ਆ ਕੇ ਆਉਣ ਸਾਰ ਲਾ ਲੂਗੀ ਬਸ। ਉਹ ਮੇਰਾ ਹਵਾਈ ਫਰਾਈ ਲੱਗਿਆ। ਜੇ ਚਾਹ ਪੀਣੀ ਆ ਤਾਂ ਦੱਸ ਦਿਓ ਭਾਈ। ਵਾਲ ਮੈਂ ਕਾਲੇ ਕਰ ਲਏ ਆ, ਚਿੱਟੇ ਬਹੁਤ ਛੇਤੀ ਆ ਜਾਂਦੇ ਆ। ਚਾਲੀ ਪੰਤਾਲੀ ਸਾਲ ਦੀ ਉਮਰ ਆ ਮੇਰੀ, ਇੰਨੀ ਉਮਰ 'ਚ ਤਾਂ ਆਉਣੇ ਨਹੀਂ ਚਾਹੀਦੇ ਵੈਸੇ। ਤੇ ਹਜੇ ਕਿਹੜਾ ਆਪਾਂ ਬੁੜੇ ਹੋ ਗਏ। अभी तो मैं जवान हूँ, ये दिल बेईमान है, अभी तो मैं जवान है। ਫਰੈਂਡ, ਮੇਰੇ ਦੰਦ ਬਹੁਤ ਚਿੱਟੇ ਆ। ਮੈਂ ਰੈੱਡ ਡਾਬਰ ਇਹੋ ਕਰਦੀ ਆ ਜੀ। ਕਿਹੜਾ ਬੱਬੂ ਆਪਾਂ ਲਾਉਂਦੇ ਆ? ਰੈੱਡ ਡਾਬਰ। ਫਰੈਂਡ, ਤੁਸੀਂ ਵੀ ਜੇ ਦੰਦ ਚਿੱਟੇ ਕਰਾਣੇ ਆ ਨਾ, ਐ ਐ ਮੇਰੇ ਵਾਂਗ ਰੈੱਡ ਡਾਬਰ ਯੂਜ਼ ਕਰਿਆ ਕਰੋ। ਆ ਪਏ ਨਾ ਪਤਾਸਿਆਂ ਵਰਗੇ। ਕਮਲਾ ਹੋ ਗਿਆ ਫਰੈਂਡ ਸਾਡਾ ਮੁੰਡਾ।
ਬੋਲ ਕੁਛ। ਤੇ ਦਿੱਲੀ ਵਾਲੀ ਭੈਣ ਜੀ ਨੂੰ ਵੀ ਰਾਮ ਰਾਮ, ਮਲੇਸ਼ੀਆ ਵਾਲੀ ਦੀਦੀ ਨੂੰ ਵੀ ਰਾਮ ਰਾਮ ਭੈਣ ਜੀ ਨੂੰ। ਤੇ ਇਟਲੀ ਵਾਲੀ ਭੈਣ ਨੇ ਜਿਹੜੀ ਨੇ ਸਾਡੇ ਨਾਲ ਕੱਲ੍ਹ ਗੱਲ ਕੀਤੀ ਸੀ ਫੋਨ 'ਤੇ ਵਾਹਵਾ ਚਿਰ, ਉਹਨੂੰ ਵੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇ ਬਾਕੀ ਸਾਰੇ California, England, America, Canada, U K, Australia Australia ਤੇ ਸਾਰਿਆਂ ਨੂੰ Kirna bathinda ਵਾਂਗੂ ਵੱਲੋਂ ਟਰੱਕ ਭਰ ਕੇ ਲਵ you.
ਇਧਰ ਜਾ ਕਰ ਇੱਥੇ।
ਤੇ ਜੇ ਕਿਸੇ ਨੇ ਮੈਨੂੰ ਭੇਜਣਾ ਤਾਂ ਫੋਸ ਪਾਊਡਰ ਭੇਜ ਸਕਦਾ ਗਾ, ਕਿਉਂਕਿ ਫੋਸ ਪਾਊਡਰ ਦੀ ਮੈਂ ਬਹੁਤ ਸ਼ੌਕੀਨ ਆ। ਉਹ ਲਾ ਕੇ ਤੁਹਾਡੇ ਨਾਲ ਵਧੀਆ ਗੱਲਾਂ ਕਰਿਆ ਕਰੂੰਗੀ, ਮੂੰਹ ਗੋਰਾ ਹੋ ਜਾਊਗਾ। ਤੇ ਜੇ ਕਿਸੇ ਦੀ ਜੇ ਕੋਈ ਚਾਹਵਾਨ ਹੈਗਾ ਵੀ Kirna ਸਾਡੀ ਸੋਹਣੀ ਲੱਗੇ, ਤਾਂ ਫੋਸ ਪਾਊਡਰ ਮੈਨੂੰ ਬਾਹਰ ਜਾਂ ਤਾਂ ਇਟਲੀ ਤੋਂ ਭੇਜ ਦਿਓ, ਜਾਂ ਯੂਕੇ, ਜਾਂ ਕੈਲੀਫੋਰਨੀਆ, ਜਾਂ ਕੈਨੇਡਾ, ਜਾਂ ਅਮਰੀਕਾ, ਜਾਂ ਆਸਟ੍ਰੇਲੀਆ, ਮਲੇਸ਼ੀਆ, ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਆ, ਮੈਨੂੰ ਜ਼ਰੂਰ ਭੇਜੋ ਫੋਸ ਪਾਊਡਰ। You ਚਾਚਾ ਚਾਹ ਪੀ ਲਾ। ਤੋਰੀ ਮੂੰਹ ਸਾਡਾ ਹੋ ਗਿਆ ਠੀਕ ਹੁਣ। ਹੁਣ ਅਸੀਂ ਸ਼ਾਰਟ ਵੀਡੀਓ ਬਣਾਇਆ ਕਰਾਂਗੇ, ਸ਼ਾਰਟ। ਤੇ ਫਿਰ ਦੇਖੀ ਧਮਾਲਾ ਪਾਉਂਦੇ YouTube ਤੇ। ਅੱਜ ਤੜਕੇ ਸੁਰਖੀ ਲਾ ਲਈ ਵਾ ਫਰੈਂਡ, ਇੱਕ ਰੀਲ ਜੀ ਬਣਾਈ ਸੀ, ਉਹ ਕਹਿੰਦਾ ਸੋਹਣੀ ਲੱਗੀ ਜਾਂਦੀ, ਅੱਜ ਤਾਂ ਬਾਹਲੀ ਸੋਹਣੀ ਲੱਗੀ ਜਾਂਦੀ Kirna, ਤੂੰ ਮਰ ਜਾ, ਟਿੱਕਾ ਲਾਉਣਾ ਪਊਗਾ ਕਾਲਾ। ਬੂ ਮੈਂ ਤਾਂ ਚਾਹ ਸਾਰੀ ਪੀ ਕੇ ਇਹਨਾਂ ਗੱਲਾਂ ਗੱਲਾਂ 'ਚ। ਤੇਰੀ ਜੂਠੀ ਚਲੋ ਮੂੰਹੇ ਦੀ ਜੂਠਾ ਜਾਠਾ ਤਾਂ ਮੈਂ ਊਂ ਹੀ ਨਹੀਂ ਪੀਂਦੀ ਕਿਸੇ ਦਾ ਜੂਠਾ, ਤਾਂ ਮੈਂ ਆਪਦੇ ਹੱਸ ਫਰੈਂਡ ਦਾ ਨਹੀਂ ਪੀਂਦੀ ਜਿਹੜੇ ਨੇ ਮੇਰੇ ਨਾਲ ਲਾਵਾਂ ਲਈਆਂ। ਤੂੰ ਕੀ ਚੀਜ਼ ਆ?
ਪੈੜਰਾ ਮੁੰਡਾ।
ਮੁੰਡਾ ਤਾਂ ਹੈਗਾ, ਛੋਟੇ ਹੁੰਦੇ ਤਾਂ ਮੈਂ ਜੂਠਾ ਖਾ ਲਿਆ ਖਾ ਲਿਆ, ਹੁਣ ਨਹੀਂ। ਨਾ ਕਿਸੇ ਨੂੰ ਖਵਾਈਏ ਜੂਠਾ ਤੇ ਨਾ ਕਿਸੇ ਦਾ ਖਾਈਏ ਜੂਠਾ ਵੇ ਮੁੰਡਿਓ। ਕੁੜੀ ਗੈਰਾਂ ਉੱਤੇ ਫਿਰੇ ਜਿਵੇਂ ਡੁੱਲਦੀ, ਜਿਵੇਂ ਡੁੱਲਦਾ ਏ ਤੇਰੇ ਉੱਤੇ ਮੈਂ ਕੁੜੀਏ। ਇੱਕ ਪੱਟ ਲਿਆ Kirna ਨੀ ਮੁੰਡਾ ਤੇਰੀਆਂ ਯਾਦਾਂ ਨੇ, ਦੂਜਾ ਤੇਰੇ ਬਠਿੰਡੇ ਸ਼ਹਿਰ ਨੇ ਨੀ, ਤੇਰੇ ਬਠਿੰਡੇ ਸ਼ਹਿਰ ਨੇ।
ਫਰੈਂਡ, ਮੈਂ ਤਾਂ ਧਮਾਲਾਂ ਪਾ ਰੱਖੀਆਂ ਨੇ ਸਾਰੇ ਬਠਿੰਡਾ ਕੀ, ਕੈਲੀਫੋਰਨੀਆ ਕੀ ਮਾਰ Kirna Kirna ਹੋਈ ਪਈ ਆ। ਏ ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਦੇਵੇ ਫਰੈਂਡ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਫਰੈਂਡ। ਮੇਰੀ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਮੈਨੂੰ ਫੋਸ ਪਾਊਡਰ ਵਾਲੀ ਜ਼ਰੂਰ ਜੀ ਮਾੜੀ ਜੀ ਸਲਾਹ ਜ਼ਰੂਰ ਦਿਓ। ਜੇ ਭੇਜ ਸਕਦੇ ਹੋ ਤਾਂ ਮੈਨੂੰ ਜ਼ਰੂਰ ਭੇਜੋ। ਵਾਹਿਗੁਰੂ ਸਤਿਨਾਮ। ਤੇ ਵਾਹਿਗੁਰੂ ਪਰਮਾਤਮਾ ਜਿਹੜੇ ਜਿਹੜੇ ਮੇਰਾ ਬਲੌਗ ਦੇਖਦੇ ਆ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੀ ਤੇ ਸਾਰਿਆਂ ਦੀ ਕਮਾਈ ਦਿਨ ਦੁੱਗਣੀ ਰਾਤ ਚੌਗਣੀ, ਕਮਾਈ 'ਚ ਬਰਕਤ ਪਾਈ। ਤੇ ਜਿਹੜਾ ਮੈਨੂੰ ਫੋਸ ਪਾਊਡਰ ਭੇਜੂਗਾ, ਉਹਦੇ ਨਾਂ ਦਾ ਮੈਂ ਨਾ ਤਾਂ ਬਲੌਗ 'ਚ ਦਿਖਾਉਂਗੀ ਵੀ ਮੈਨੂੰ ਆਹ ਭੇਜਿਆ। ਤੇ ਨਾਲੇ ਮੈਂ ਕੀ ਕਹਿੰਦੇ ਆ, ਬਾਹਲਾ ਬਾਹਲਾ ਫੋਸ ਪਾਊਡਰ ਲਾ ਕੇ ਵੀਡੀਓ ਬਣਾਉਂਗੀ, ਨਾਲੇ ਮੈਂ ਇੰਸਟਾਗ੍ਰਾਮ ਤੇ ਬਣਾਉਂਗੀ ਫਰੈਂਡ। ਤੇ ਜਿਹੜਾ ਮੇਰਾ ਭੈਣ ਭਰਾ, ਮੇਰੀਆਂ ਭੈਣਾਂ ਹੀ ਭੇਜਣੀਆਂ, ਭਰਾਵਾਂ ਨੇ ਤਾਂ ਕੀ ਭੇਜਣਾ। ਭਰਾਵਾਂ ਭਰਾਵਾਂ ਨੂੰ ਤਾਂ ਭੈਣ ਭਾਵੇਂ ਜਿੰਨੀ ਮਰਜ਼ੀ ਕਾਲੀ ਹੋਵੇ, ਬਥੇਰੀ ਸੋਹਣੀ ਲੱਗਦੀ ਹੁੰਦੀ ਹੈਗੀ। ਭੈਣ ਭਰਾ ਦਾ ਪਿਆਰ ਹੀ ਇਹੋ ਜਿਹਾ ਹੁੰਦਾ ਫਰੈਂਡ। ਤੇ ਮੈਨੂੰ ਫੋਸ ਪਾਊਡਰ ਜ਼ਰੂਰ ਭੇਜ ਦਿਓ ਪਲੀਜ਼। ਤੇ ਪਰ ਮੈਂ ਸੋਹਣੀ ਜਿਹੀ ਹੋ ਕੇ ਤੁਹਾਡੇ ਕੋਲੇ ਬਲੌਗ ਬਣਾਇਆ ਕਰੂੰਗੀ। ਤੇ ਇਟਲੀ ਵਾਲੀ ਭੈਣੇ, ਸਤਿ ਸ੍ਰੀ ਅਕਾਲ। ਤੇ ਜਿਹੜੇ ਜਿਹੜੇ ਮੇਰਾ ਬਲੌਗ ਦੇਖਦੇ ਆ, ਬਾਬਾ ਨਾਨਕ ਚੜ੍ਹਦੀ ਕਲਾ ਰੱਖੇ ਉਹਨਾਂ ਨੂੰ, ਹੱਸਦੇ ਵਸਦੇ ਰੱਖੇ ਤੁਹਾਨੂੰ ਆਈਂ। ਤੇ ਮੇਰੇ ਨਾਲ ਤੁਸੀਂ ਆਈਂ ਗੱਲਾਂ ਬਾਤਾਂ ਕਰਦੇ ਰਿਹਾ ਕਰੋ, ਵਧੀਆ ਲੱਗਦਾ ਮੈਨੂੰ ਵੀ ਜਦੋਂ ਮੈਨੂੰ ਮੇਰੇ ਨਾਲ ਤੁਸੀਂ ਫੋਨ ਤੇ ਗੱਲ ਕਰਦੇ ਆ, ਮੈਨੂੰ ਮਾਣ ਮਹਿਸੂਸ ਹੁੰਦਾ। ਤੇ ਬਾਕੀ ਸਾਡਾ ਮੁੰਡਾ ਠੀਕ ਹੈ ਜੀ, ਤੇ ਟਾਂਕੇ ਕੱਟ ਤੇ ਕੱਲ੍ਹ, ਤੇ ਪੱਟਾ ਵੀ ਖੁੱਲ੍ਹ ਗਿਆ ਇਹਦਾ। ਤੇ ਆਹ ਪੱਟੀ ਨਾਲ ਤੇਰਾ ਆਪਰੇਸ਼ਨ ਦਿਖਾਵਾਂ ਕਿਹੜੇ ਤੋਂ ਹੋਇਆ ਇਹ। ਆਹ ਦੇਖੋ ਫਰੈਂਡ, ਆਹ ਹੋਇਆ ਇਹਦਾ ਆਪਰੇਸ਼ਨ। ਆਹ ਦੇ, ਇਹ ਦਿਖ ਗਿਆ ਫਰੈਂਡ, ਇਹ ਹੋਇਆ ਵਿਚਾਰੇ ਦਾ ਆਪਰੇਸ਼ਨ ਕੱਲ੍ਹ, ਟਾਂਕੇ ਗਏ ਖੁੱਲ੍ਹ। ਤੇ ਬਾਕੀ ਬਸ ਤੁਸੀਂ ਐਂ ਹੀ ਪਿਆਰ ਬਣਾਈ ਰੱਖਿਓ। ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਬਾਈ ਬਣ ਕੇ ਮੈਨੂੰ ਸਪੋਰਟ ਕਰ ਦਿਆ ਕਰੋ। ਮੇਰੀਆਂ ਭੈਣਾਂ, ਮੇਰੇ ਬੱਚੇ, ਮੇਰੇ ਭਰਾ, ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਓਕੇ ਬਾਏ, thank you, ਧੰਨਵਾਦ ਤੁਹਾਡਾ। ਤੇ ਫੋਸ ਪਾਊਡਰ ਨਾ ਮੈਨੂੰ ਦੇਣਾ ਭੁੱਲਿਓ। ਤੇ ਤੁਸੀਂ ਦੱਸ ਦਿਓ, ਮੈਂ ਤੁਹਾਡੇ ਕੋਲੇ ਆਧਾਰ ਕਾਰਡ ਭੇਜਾਂ, ਐਡਰੈਸ ਭੇਜਾਂ, ਕੀ ਭੇਜਾਂ। ਤੇ ਫੋਸ ਪਾਊਡਰ ਮੈਨੂੰ ਜ਼ਰੂਰ ਭੇਜ ਦਿਓ ਪਲੀਜ਼। ਇੱਕ ਸੁਰਖੀ, ਇੱਕ ਲੈਕਮੀ ਦਾ ਕੱਜਲ, ਕਾਜਲ, ਫਿਰ ਮੈਂ ਕੱਜਲ ਪਾ ਕੇ ਲੱਗਿਆ ਕਰੂੰਗੀ। ਤੂੰ ਹੈ ਮੇਰੀ ਕਿਰਨ, ਮੈਂ ਹੂੰ ਸੱਤੇ ਕੀ ਕਿਰਨ। ਤੇ ਸੱਤਾ ਮਾਈ ਹਸਬੈਂਡ ਫਰੈਂਡ। ਤੇ ਮੇਰੇ ਘਰ ਵਾਲੇ ਦਾ ਨਾਮ ਸਤਪਾਲ ਸਿੰਘ ਹੈਗਾ ਤੇ ਮੇਰਾ ਨਾਂ ਕਿਰਨ, Kirna, Kirna ਫਰੈਂਡ, Kirna, Kirna bathinda ਤੁਸੀਂ ਜਾਣਦੇ ਹੀ ਆ ਬਾਕੀ।
ਤੇ ਇਹਦਾ ਨਾਂ ਹਰਪ੍ਰੀਤ ਸਿੰਘ ਆ। ਮੇਰੀ ਕੁੜੀ ਦਾ ਨਾਂ ਦਿਲਪ੍ਰੀਤ ਸਿੱਧੂ ਆ, ਇਹਦੇ ਹਰਪ੍ਰੀਤ ਸਿੱਧੂ ਆ। ਮੇਰੇ ਘਰ ਵਾਲਾ ਸਤਪਾਲ ਸਿੰਘ ਸਿੱਧੂ ਆ। ਮੈਂ ਨਾਰਾਂ ਦੀ ਕੁੜੀ ਆ, ਮੇਰਾ ਗੋਤ ਨਾਰ ਆ ਫਰੈਂਡ। ਤੇ ਚਲੋ ਠੀਕ ਆ ਫਰੈਂਡ, ਸਬਸਕ੍ਰਾਈਬ ਨਾ ਕਰਨਾ ਭੁੱਲਿਓ ਮੇਰੇ ਬਲੌਗ ਨੂੰ। ਹਾਂ, ਕਹੀ ਜਾਂਦੀ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਫਰੈਂਡ ਜ਼ਰੂਰ। ਬਾਏ।